ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਸਾਰੇ ਦੇਖ ਰਹੇ ਹੋ ਪੰਜਾਬ UPDATE ਤੇ ਮੈਂ ਤਵਲੀਨ ਕੌਰ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। CM ਮਾਨ ਅਤੇ ਅਰਵਿੰਦ ਕੇਜਰੀਵਾਲ ਹੋਏ ਸ਼੍ਰੀ ਕਾਲੀ ਮਾਤਾ ਮੰਦਿਰ ਨਤਮਸਤਕ। MP ਸੰਤ ਸੀਚੇਵਾਲ ਦੇ ਵੱਲੋਂ ਹੁਣ ਅਧਿਕਾਰੀਆਂ ਨੂੰ ਖੁੱਲ੍ਹੇਆਮ ਝਾੜ ਦਿੱਤੀ ਗਈ। ਸਮਰਾਲਾ ਦੇ ਵਿੱਚ ਇੱਕ ਹੇਅਰ ਡਰੈਸਰ ਹੋਏ ਬਦਮਾਸ਼ਾਂ ਦਾ ਸ਼ਿਕਾਰ। ਪਹਿਲੀ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਨੂੰ ਮਨਾਉਣ ਦੇ ਲਈ ਸ਼੍ਰੋਮਣੀ ਦਫ਼ਤਰ 'ਚ ਦਿੱਤੇ ਗਏ ਸ਼ਰਧਾਲੂਆਂ ਦੇ ਵੱਲੋਂ ਪਾਸਪੋਰਟ। ਲੁਧਿਆਣੇ ਦੇ ਵਿੱਚ MLA Ashok Prashar ਪੱਪੀ ਦੇ ਵੱਲੋਂ ਲਗਾਤਾਰ ਵਿਕਾਸ ਕਾਰਜ ਕੀਤੇ ਜਾ ਰਹੇ ਨੇ। ਹੁਣ ਖਬਰਾਂ ਵਿਸਤਾਰ ਦੇ ਨਾਲ। ਪੰਜਾਬ ਦੇ CM Bhagwant ਮਾਨ ਅਤੇ ਉਹਨਾਂ ਦੇ ਨਾਲ ਅਰਵਿੰਦ ਕੇਜਰੀਵਾਲ ਪਟਿਆਲਾ ਵਿਖੇ ਪਹੁੰਚੇ। ਪਟਿਆਲਾ ਦੇ ਵਿਖੇ ਪਹੁੰਚਣ ਤੋਂ ਬਾਅਦ ਉਹ ਸ਼੍ਰੀ ਕਾਲੀ ਮਾਤਾ ਮੰਦਿਰ ਵਿਖੇ ਨਤਮਸਤਕ ਹੋਏ।
ਦੂਰ ਦੂਰ ਤੋਂ ਆਏ ਹੋਏ ਸ਼ਰਧਾਲੂਆਂ ਲਈ ਰਿਹਾਇਸ਼ ਦਾ ਪ੍ਰਬੰਧ, ਬਹੁਤ ਸਾਰੇ ਪ੍ਰੋਜੈਕਟ ਨੇ। ਕੁੱਲ 75 ਕਰੋੜ 8 ਲੱਖ ਰੁਪਏ ਦਾ ਪ੍ਰੋਜੈਕਟ ਨੇ। Provision of clean water to temple tank, light and sound show near Sarovar, new building block, pathway and corridor, tree court and outer work, Sarovar Kund round with boundary wall and entry gate, fire safety works, corridor construction near Sarovar, sewerage infrastructure upgradation, lift in newly constructed building, renovation from mall entry gate to main bhavan. Total 75.08 crore the project ਹੈ ਔਰ ਇਸ ਦੇ ਅੱਜ ਮਹਾਮਾਈ ਦਾ ਗੁਣਗਾਨ ਕਰਕੇ ਇਜਾਜ਼ਤ ਲੈ ਕੇ ਉਹਦੀ ਸ਼ੁਰੂਆਤ ਕਰ ਚੁੱਕੇ ਹਾਂ। ਡੇਲੀ 10,000 ਤੋਂ ਵੱਧ ਸ਼ਰਧਾਲੂ ਇੱਥੇ ਨਤਮਸਤਕ ਹੋਣ ਆਉਂਦੇ ਨੇ। ਸ਼ਨੀਵਾਰ ਨੂੰ ਇਹ ਗਿਣਤੀ ਜਿਹੜੀ ਹੈ 40,000 ਤੱਕ ਪਹੁੰਚ ਜਾਂਦੀ ਹੈ ਤੇ ਜਿਹੜੇ ਮਹਾਮਾਈ ਦੇ ਪਵਿੱਤਰ ਦਿਨ ਨੇ ਉਹਨਾਂ 'ਚ ਗਿਣਤੀ ਲੱਖ ਤੱਕ ਵੀ ਪਹੁੰਚ ਜਾਂਦੀ ਹੈ। ਸੋ ਤੁਸੀਂ ਦੇਖਦੇ ਹੋ, ਤੁਸੀਂ ਲੋਕਲ ਹੋ ਕਿ ਮੇਨ ਸੜਕ ਤੋਂ ਇੱਕ ਛੋਟੀ ਜਿਹੀ ਐਂਟਰੀ ਸੀ, ਜਿਹੜਾ ਮੇਨ ਡੋਰ ਸੀ ਬੜੇ ਸਾਲਾਂ ਤੋਂ ਬੰਦ ਪਿਆ ਸੀ, ਸਰੋਵਰ ਜਿਹੜਾ ਉਹ ਸੁੱਕਾ ਪਿਆ ਸੀ। ਸੋ ਐਂਟਰੀ ਜਿਹੜੀ ਹੈ ਮੇਨ ਡੋਰ ਦੇ ਵਿੱਚ ਦੀ ਹੋਊਗੀ, 300 ਕਾਰਾਂ ਦੀ ਪਾਰਕਿੰਗ ਵੀ ਹੋਊਗੀ, ਨਾਲ ਨਾਲ ਗ੍ਰੀਨਰੀ ਨੂੰ ਵੀ ਕਾਇਮ ਰੱਖਿਆ ਜਾਊਗਾ।
ਤੇ ਸਰੋਵਰ ਦੇ ਵਿੱਚ ਪਾਣੀ ਜਿਹੜਾ ਉਹਦਾ ਪੂਰਾ ਪ੍ਰੋਪਰ ਪ੍ਰਬੰਧ ਕੀਤਾ ਜਾਊਗਾ ਤੇ ਉਹਦੀ ਰੀਸਾਈਕਲਿੰਗ, ਤਾਂ ਕਿ ਪਾਣੀ ਗੰਦਾ ਨਾ ਹੋਵੇ। ਤਾਂ ਹੁਣ ਇਸ ਮੰਦਿਰ ਦੇ ਵਿੱਚ ਸ਼ੋਰ ਵਾਲੇ ਪਾਸਿਓਂ ਨਹੀਂ, ਸ਼ਾਂਤੀ ਵਾਲੇ ਪਾਸਿਓਂ ਆਵਾਂਗੇ। ਤੇ ਜਿੰਨੀ ਵੀ ਕਮੇਟੀ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਛੇਤੀ ਇਹ ਪ੍ਰੋਜੈਕਟ ਜਿਹੜੇ ਨੇ ਬਣਾ ਕੇ ਸਾਨੂੰ ਦਿੱਤੇ ਨੇ, ਤੇ ਅਸੀਂ ਉਮੀਦ ਕਰਾਂਗੇ ਕਿ ਉਹ ਆਪ ਅੱਗੇ ਲੱਗ ਕੇ ਜਿਹੜਾ ਇੱਕ ਇੱਕ ਰੁਪਈਆ ਇੱਥੇ ਇਸ ਇਤਿਹਾਸਕ ਜਗ੍ਹਾ ਤੇ ਲਾਉਣ। ਬੰਗਾਲ ਤੋਂ ਲਿਆ ਕੇ ਇੱਥੇ ਜਿਹੜੀ ਜੋਤੀ ਹੈ ਮਹਾਮਾਈ ਦੀ, ਉਹ ਸਥਾਪਿਤ ਕੀਤੀ ਗਈ ਹੈ। ਨਾਰਥ ਇੰਡੀਆ, ਸੈਂਟਰਲ ਇੰਡੀਆ ਤੱਕ ਲੋਕ ਜਿਹੜੇ ਨੇ ਉਹ ਇਸ ਮੰਦਿਰ ਨੂੰ ਮੱਥਾ ਟੇਕਣ ਔਰ ਧਰਮਾਂ ਤੋਂ ਉੱਪਰ ਉੱਠ ਕੇ ਮੱਥਾ ਟੇਕਣ, ਸਾਰੇ ਧਰਮਾਂ ਦੇ ਲੋਕ ਇੱਥੇ ਮਹਾਮਾਈ ਦਾ ਗੁਣਗਾਨ ਕਰਨ, ਮੱਥਾ ਟੇਕਣ, ਆਸ਼ੀਰਵਾਦ ਲੈਣ ਆਉਂਦੇ ਨੇ। ਸੋ ਅਸੀਂ ਆਪਣੇ ਆਪ ਨੂੰ ਕਿਸਮਤ ਵਾਲੇ ਸਮਝਦੇ ਹਾਂ ਕਿ ਸਾਨੂੰ ਇਹ ਕਾਰਜ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਔਰ ਆਮ ਆਦਮੀ ਕਲੀਨਿਕ ਦਾ ਵੀ ਅੱਜ ਉਦਘਾਟਨ ਹੋ ਗਿਆ, ਸ਼ੁਰੂ ਹੋ ਗਿਆ ਇਸੇ ਮੰਦਿਰ ਦੇ ਕੰਪਲੈਕਸ ਦੇ ਵਿੱਚ, ਤਾਂ ਕਿ ਦੂਰੋਂ ਦੂਰੋਂ ਜਿਹੜੇ ਸ਼ਰਧਾਲੂ ਆਉਣਗੇ ਉਹਨਾਂ ਨੂੰ ਕੋਈ ਐਮਰਜੈਂਸੀ ਜਾਂ ਕੋਈ ਬਿਮਾਰੀ ਜੇ ਹੋਵੇ ਤਾਂ ਨਾਲ ਦੀ ਨਾਲ ਉਹਨਾਂ ਦਾ ਟ੍ਰੀਟਮੈਂਟ ਜਿਹੜਾ ਹੋ ਸਕੇ। ਕਲਚਰ ਦੀ ਰਾਜਧਾਨੀ ਕਿਹਾ ਜਾਂਦਾ ਹੈ ਸ਼ਹਿਰ ਨੂੰ, ਪੰਜਾਬ ਦੇ ਸੱਭਿਆਚਾਰ ਦੀ। ਸੋ ਇਸ ਇਤਿਹਾਸਕ ਮੰਦਿਰ ਦਾ ਬੜਾ ਵੱਡਾ ਯੋਗਦਾਨ ਹੈ ਕਿ ਬਹੁਤ ਸਾਰੇ, ਜਿਸ ਤਰ੍ਹਾਂ ਮੈਂ ਕਿਹਾ, ਸ਼ਰਧਾਲੂ ਦੂਰੋਂ ਦੂਰੋਂ ਇੱਥੇ ਮੱਥਾ ਟੇਕਣ ਆਉਂਦੇ ਆ, ਤਾਂ ਸ਼ਹਿਰ ਦੀ ਜਿਹੜੀ ਟੂਰਿਜ਼ਮ ਹੈ ਜਾਂ ਰਿਲੀਜੀਅਸ ਟੂਰਿਜ਼ਮ ਹੈ, ਉਹਨੂੰ ਬਹੁਤ ਵੱਡਾ ਹੁੰਗਾਰਾ ਮਿਲੂਗਾ। ਔਰ ਜਿੰਨਾ ਵੀ ਭਵਿੱਖ ਦੇ ਵਿੱਚ ਕੋਈ ਸਾਨੂੰ ਪ੍ਰੋਜੈਕਟ ਬਣਾ ਕੇ ਦਿਓਗੇ ਇਸ ਸ਼ਹਿਰ ਦੇ ਸੁੰਦਰੀਕਰਨ ਲਈ, ਇਸ ਸ਼ਹਿਰ ਦੇ ਵਿੱਚ ਹੋਰ ਇਸ ਸ਼ਹਿਰ ਨੂੰ ਵਧੀਆ ਬਣਾਉਣ ਲਈ ਜੋ ਵੀ ਸਾਡੇ ਵੱਲੋਂ ਹੋਊਗਾ, ਅਸੀਂ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡਾਂਗੇ। ਇਸ ਮੰਦਿਰ ਦੇ ਕਮੇਟੀ ਦੇ ਜਿਹੜੇ ਚੇਅਰਮੈਨ ਸੀਗੇ ਹਰਜਿੰਦਰ ਗੁਪਤਾ ਜੀ, ਉਹ ਹੁਣ ਮੈਂਬਰ ਰਾਜ ਸਭਾ ਬਣ ਚੁੱਕੇ ਨੇ। ਸੋ ਇਹ ਵੀ ਇਸ ਮਹਾਮਾਈ ਦੀ ਕਿਰਪਾ ਹੈ, ਉਹਨਾਂ ਦੀ ਜਿਹੜੀ ਸ਼ਰਧਾ ਧਰਮ ਪ੍ਰਤੀ, ਚਾਹੇ ਉਹ ਰਣੀਕੇ ਵਾਲਾ ਸ਼ਿਵਜੀ ਮੰਦਿਰ ਹੋਵੇ, ਚਾਹੇ ਕਾਲੀ ਮਾਤਾ ਦਾ ਮੰਦਿਰ ਹੋਵੇ, ਚਾਹੇ ਜਿੱਥੇ ਵੀ ਉਹਨਾਂ ਨੂੰ ਮੌਕਾ ਮਿਲਦਾ ਹੈ ਸਮਾਜਿਕ ਸੇਵਾ ਦਾ ਉਹ ਕਰਦੇ ਰਹਿੰਦੇ ਆ।
ਲੁਧਿਆਣੇ ਦੇ ਵਿੱਚ ਲਗਾਤਾਰ ਵਿਕਾਸ ਦੇ ਕੰਮ ਜਾਰੀ ਨੇ ਤੇ ਲੁਧਿਆਣੇ ਨੂੰ ਦਿਨੋਂ ਦਿਨ ਬਿਹਤਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਵਾਰ ਫੇਰ ਤੋਂ ਹੁਣ ਲੁਧਿਆਣੇ ਦੇ ਵਿੱਚ ਵਿਕਾਸ ਕਾਰਜਾਂ ਦੀ ਸ਼ੁਰੂਆਤ ਹੋ ਚੁੱਕੀ ਹੈ। ਇਸ ਵਾਰ ਹਲਕਾ ਕੇਂਦਰੀ ਦੇ MLA Ashok Prashar ਪੱਪੀ ਦੇ ਵੱਲੋਂ ਹੁਣ ਲਗਾਤਾਰ ਉੱਦਮ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਹੁਣ ਇੱਕ ਵਾਰ ਫੇਰ ਤੋਂ ਉਹਨਾਂ ਦੇ ਵੱਲੋਂ ਉੱਦਮ ਕੀਤਾ ਜਾ ਰਿਹਾ ਤਾਂ ਜੋ ਲੁਧਿਆਣੇ ਨੂੰ ਹੋਰ ਵਧੀਆ ਬਣਾਇਆ ਜਾ ਸਕੇ। ਹੁਣ MLA Ashok Prashar ਪੱਪੀ ਦੇ ਵੱਲੋਂ ਡਿਵਾਈਡਰ ਨੂੰ ਬਣਾਉਣ ਦਾ ਕੰਮ ਜਿਹੜਾ ਉਸ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ ਤੇ ਜੇ ਇਹ ਡਿਵਾਈਡਰ ਦੇ ਬਣਾਉਣ ਦੇ ਕੰਮ ਦੀ ਜੇ ਲਾਗਤ ਦੀ ਗੱਲ ਕੀਤੀ ਜਾਵੇ ਤਾਂ ਫਿਲਹਾਲ ਤੱਕ 38 ਲੱਖ ਦੇ ਜਿਹੜੇ ਫਿਲਹਾਲ ਖਰਚਾ ਹੈ ਜਿਹੜਾ ਉਸ ਦੇ ਨਾਲ ਹੁਣ ਡਿਵਾਈਡਰ ਦਾ ਕੰਮ ਜਿਹੜਾ ਉਹ ਕੀਤਾ ਜਾਵੇਗਾ ਤੇ ਇਸ ਦੇ ਬਾਰੇ MLA Ashok Prashar ਪੱਪੀ ਦੇ ਵੱਲੋਂ ਜਾਣਕਾਰੀ ਵੀ ਸਾਂਝੀ ਕੀਤੀ ਗਈ।
38 ਲੱਖ ਦੀ ਲਾਗਤ ਦੇ ਨਾਲ ਡਿਵਾਈਡਰ ਦਾ ਕੰਮ ਜਿਹੜਾ ਇਹ ਐਸੋਸੀਏਸ਼ਨ ਵਾਲਿਆਂ ਨੇ ਤੇ ਇਸ ਵਾਰਡ ਦੇ ਇੰਚਾਰਜ ਨੀਲ ਮਲਹੋਤਰਾ ਜੀ ਨੇ, ਇਹਨਾਂ ਸਾਰਿਆਂ ਨੇ, ਸੈਣੀ ਸਾਹਿਬ, ਆਪਣੇ ਕੌਂਸਲਰ ਗੈਬੀ ਜੀ, ਕੁੱਕੂ ਜੀ, ਮੈਣੀ ਸਾਹਿਬ, ਸਾਰਿਆਂ ਨੇ, ਜਿੰਨੇ ਵੀ ਮੇਰੇ ਆਪਣੇ ਸੈਣੀ ਸਾਹਿਬ, ਸਾਰੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਸਾਥੀ ਨੇ, ਸਾਰਿਆਂ ਦਾ ਇਸ ਗੱਲ ਦੀ ਬਹੁਤ ਦੇਰ ਦੀ ਡਿਮਾਂਡ ਸੀ ਕਿ ਜਿਹੜਾ ਇਹ ਡਿਵਾਈਡਰ ਆ, ਜਿਵੇਂ ਫੀਲਡਗੰਜ ਸਿਵਲ ਹਸਪਤਾਲ ਆਪਣਾ ਸਾਰੇ ਇਲਾਕੇ 'ਚ ਬਣਿਆ ਹੋਇਆ ਵਾ ਸ਼ਿੰਗਾਰ ਸਿਨੇਮਾ ਰੋਡ ਤੇ, ਐਦਾਂ ਹੀ ਸੇਮ ਸੁੰਦਰ ਨਗਰ ਤੋਂ ਲੈ ਕੇ ਬਸਤੀ ਚੌਂਕ ਤੱਕ ਇਹ ਬਣਨਾ ਚਾਹੀਦਾ। ਇਹ ਦੁਕਾਨਦਾਰ ਵੀਰਾਂ ਦਾ ਤੇ ਮਹੱਲੇ ਵਾਲਿਆਂ ਦਾ ਬਹੁਤ ਦੇਰ ਦੀ ਡਿਮਾਂਡ ਸੀ। ਜਦੋਂ ਉਹ ਬਣ ਜੂਗਾ, ਇੱਕ ਤਾਂ ਇਲਾਕੇ ਦੀ ਖੂਬਸੂਰਤੀ, ਉਹ ਇੱਕ ਸੇਫਟੀ ਪੱਖੋਂ ਕੋਈ ਬੰਦੇ ਟੱਪ ਕੇ ਇੱਧਰ ਆ ਜਾਂਦੇ ਆ, ਕੋਈ ਬੱਚਾ ਇੱਧਰ ਆ ਜਾਂਦਾ ਵਾ, ਜਿੱਥੇ ਜਿੱਥੇ ਰਸਤਾ ਉੱਥੇ ਉੱਥੇ ਰਸਤਾ ਛੱਡਿਆ ਜਾਊਗਾ ਔਰ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੂਗੀ ਇਹ ਵਾਰਡ ਵਾਲਿਆਂ ਨੂੰ।
ਅੱਛਾ MLA ਸਾਹਿਬ, ਗੱਲ ਕਰੀਏ ਤੁਸੀਂ ਤਰਨ ਤਾਰਨ ਵੀ ਜਾ ਰਹੇ ਹੋ, ਕਿਸ ਤਰੀਕੇ ਦਾ ਮਾਹੌਲ ਹੈ, ਕੀ ਉਮੀਦਾਂ ਨੇ ਉੱਥੇ ਦੀਆਂ?
ਦੇਖੋ, ਮਾਹੌਲ ਜਿਹੋ ਜਿਹਾ ਵਾ, ਜਿਵੇਂ ਪਹਿਲਾਂ 92 ਤੋਂ 94 ਹੋ ਗਏ, ਹੁਣ 95 ਹੋ ਜਾਣੇ ਨੇ।
ਜੀ।
ਇਹ ਹੌਲੀ ਹੌਲੀ ਏਦਾਂ ਹੀ ਕੰਮ ਵਧੀ ਜਾਣਾ। ਇਹ ਆਮ ਆਦਮੀ ਪਾਰਟੀ ਆ, ਕੰਮ ਕਰਦੀ ਆ, ਜੋ ਕਹਿੰਦੀ ਆ ਉਹ ਕਰਕੇ ਦਿਖਾਉਂਦੀ ਆ। ਨਹੀਂ ਤਾਂ ਸਰਕਾਰਾਂ ਦਾ 4.75 ਸਾਲ ਬਾਅਦ ਦਿਖਦੀਆਂ ਹੁੰਦੀਆਂ ਨੇ, ਪਰ ਇਹ ਆਮ ਆਦਮੀ ਪਾਰਟੀ ਆ, ਆਮ ਲੋਕਾਂ ਦੀ ਪਾਰਟੀ ਆ।
ਜੀ।
ਇਹਨਾਂ ਦੁਕਾਨਦਾਰ ਵੀਰਾਂ ਨੇ ਨਿਲ ਨੂੰ, ਮਲਹੋਤਰੇ ਨੂੰ ਜਰਾ ਕੁ ਕਿਹਾ, ਇਹਨੇ ਮੇਰੇ ਕੰਨੀ ਪਾਇਆ। ਮੈਂ ਉਸੇ ਵੇਲੇ ਇਹਨਾਂ ਨਾਲ ਵਾਅਦਾ ਕਰਕੇ ਗਿਆ ਸੀ ਦੁਕਾਨਦਾਰ ਵੀਰਾਂ ਨਾਲ ਵੀ ਇਹ ਪਹਿਲ ਦੇ ਆਧਾਰ ਤੇ ਕੰਮ ਕਰਾਵਾਂਗੇ। ਅੱਜ ਉਹ ਕੰਮ ਹੋਣ ਜਾ ਰਿਹਾ, ਇਸ ਗੱਲ ਦੀ ਮੈਨੂੰ ਖੁਸ਼ੀ ਵੀ ਆ। ਔਰ ਹਲਕਾ ਸੈਂਟਰ ਦੇ ਅੰਦਰ ਮੈਂ ਤੁਹਾਨੂੰ ਦੱਸਣ ਲੱਗਿਆ ਕਿ ਸਪੋਰਟਸ ਦੇ ਜਿਹੜੇ ਗਰਾਊਂਡ ਨੇ ਬੱਚਿਆਂ ਦੇ ਖੇਲਣ ਵਾਲੇ, ਕਿਉਂਕਿ ਪੁਰਾਣਾ ਸ਼ਹਿਰ ਆ ਇਹ, ਇੱਥੇ ਗਰਾਊਂਡ ਵੀ ਬਹੁਤ ਜਲਦੀ ਮੁੱਖ ਮੰਤਰੀ ਸਾਹਿਬ ਆਪਣੇ ਹੱਥਾਂ ਦੇ ਨਾਲ ਉਦਘਾਟਨ ਕਰੂਗੇ। ਤਿੰਨ ਗਰਾਊਂਡ ਜਿਹੜੇ ਇਕੱਠੇ ਉਹ ਬੱਚਿਆਂ ਦੇ ਖੇਡਣ ਵਾਲੇ ਦੇ ਰਹੇ ਆ।
ਅੱਛਾ MLA ਸਾਹਿਬ, ਗੱਲ ਕਰੀਏ ਬੀਤੇ ਦਿਨੀ ਹੈਂਡ ਗ੍ਰਨੇਡ ਵੀ ਮਿਲਿਆ ਹੈ, ਮਾਹੌਲ ਕਿਤੇ ਨਾ ਕਿਤੇ ਤਣਾਅਪੂਰਨ ਹੈ, ਲੋਕ ਦਹਿਸ਼ਤ ਦੇ ਵਿੱਚ ਹੈ, ਕਿਸ ਤਰੀਕੇ ਦੇ ਜੀ?
ਦੇਖੋ, ਮਾੜੇ ਅਨਸਰ ਨੇ, ਮਾੜੇ ਬੰਦੇ ਨੇ ਮਾੜੀ ਸੋਚ ਰੱਖਣੀ ਆ।
ਪਰ ਸਾਡੇ ਮੁੱਖ ਮੰਤਰੀ ਸਾਹਿਬ ਦਾ ਇਹ ਲੋਕਾਂ ਨਾਲ ਵਚਨਬੱਧ ਆ ਅਸੀਂ ਕਿ ਪੰਜਾਬ ਦੇ ਅੰਦਰ ਜਿਹੜੀਆਂ ਵਿਦੇਸ਼ੀ ਤਾਕਤਾਂ ਕੋਈ ਇਸ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੂਗੇ, ਉਹਨਾਂ ਨੂੰ ਮੂੰਹ ਤੋੜ ਕੇ ਜਵਾਬ ਦਾਂਗੇ। ਇਹ ਪੰਜਾਬ ਆ, ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਇਹ ਗੁਰੂਆਂ ਪੀਰਾਂ ਨੇ ਸਾਡਿਆਂ ਨੇ ਇਹੀ ਸਿਖਾਇਆ ਵਾ ਕਿ ਪੰਜਾਬ ਦੀ ਜਿਹੜੀ ਏਕਤਾ ਅਖੰਡਤਾ ਦੇ ਵਿੱਚ ਕੋਈ ਵਿਘਨ ਪਾਉਣ ਦੀ ਕੋਸ਼ਿਸ਼ ਕਰੂਗਾ, ਉਹਨੂੰ ਮਸਲ ਦਾਂਗੇ।
ਹੁਣ ਪੰਜਾਬ ਦੇ ਸੂਬਿਆਂ ਦੇ ਵਿੱਚ ਲੋਕ ਖੁਦ ਨੂੰ ਸੁਰੱਖਿਅਤ ਨਹੀਂ ਪਾ ਰਹੇ ਨੇ। ਹੁਣ ਅਗਲੀ ਖਬਰ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਇਹ ਸਮਰਾਲੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸੜਕ ਦੇ ਉੱਤੇ ਇੱਕ ਵਿਅਕਤੀ ਨੂੰ ਗੋਲੀਆਂ ਮਾਰ ਦਿੱਤੀ ਜਾਂਦੀ ਹੈ। ਪੂਰਾ ਮਾਮਲਾ ਕੀ ਹੈ, ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਸੀਸੀਟੀਵੀ ਦੇ ਵਿੱਚ ਜਿਹੜੀ ਇਹ ਘਟਨਾ ਪੂਰੀ ਜਿਹੜੀ ਕੈਦ ਹੋਈ ਹੈ। ਹੁਣ ਸਮਰਾਲਾ ਤੋਂ ਜਿਹੜਾ ਹੁਣ ਜਿਹੜੀ ਘਟਨਾ ਹੈ ਉੱਥੇ ਵਾਪਰਦੀ ਹੈ। ਸਮਰਾਲੇ ਦੇ ਹੁਣ ਮੱਛੀਵਾੜਾ ਦੇ ਪੁਰਾਣੇ ਗਊਸ਼ਾਲਾ ਦੀ ਜਿਹੜੀ ਘਟਨਾ ਇਹ ਦੱਸੀ ਜਾ ਰਹੀ ਹੈ, ਜਿੱਥੇ ਸੜਕ ਦੇ ਉੱਤੇ ਜਦੋਂ ਜਿਹੜੇ ਬਦਮਾਸ਼ ਨੇ ਉਹਨਾਂ ਨੂੰ ਰਸਤਾ ਨਹੀਂ ਮਿਲਦਾ ਤਾਂ ਉਹ ਕਾਰ ਤੋਂ ਉਤਰ ਕੇ ਹੇਅਰ ਡਰੈਸਰ ਨੂੰ ਗੋਲੀਆਂ ਮਾਰ ਦਿੰਦੇ ਨੇ। ਇਹ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋਈਆਂ ਨੇ, ਜਿਸ ਦੇ ਵਿੱਚ ਦੇਖ ਸਕਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਹਮਲਾਵਰ ਸੀਗੇ ਉਹ ਕਾਰ ਦੇ ਵਿੱਚ ਸਵਾਰ ਸਨ ਤੇ ਜਦੋਂ ਉਹਨਾਂ ਨੂੰ ਰਸਤਾ ਨਹੀਂ ਮਿਲਿਆ ਤਾਂ ਉਹਨਾਂ ਦੇ ਵੱਲੋਂ ਜਿਹੜੇ ਵਿਅਕਤੀ ਉੱਥੇ ਹੇਅਰ ਡਰੈਸਰ ਮੌਜੂਦ ਸੀ ਉਸ ਨੂੰ ਗੋਲੀਆਂ ਮਾਰ ਦਿੱਤੀ ਜਾਂਦੀਆਂ ਨੇ।
ਮੈਂ ਸਰ ਘਰ ਦੇ ਬਾਹਰ ਖੜ੍ਹਾ ਸੀ, ਥੱਲੇ ਆ ਕੇ, ਚੜ੍ਹਾਈ ਤੋਂ ਥੱਲੇ ਆ ਕੇ, ਅਤੇ ਮੈਂ ਬਸ ਥੱਲੇ ਹੀ ਖੜ੍ਹਾ ਸੀਗਾ ਕਿ ਇੱਕੋ ਲਖਤ ਗੱਡੀ ਆਈ ਆ, ਉਹ ਆ ਕੇ ਉਹਨੇ ਬਸ ਜਿਵੇਂ ਗਾਲ ਪਤਾ ਨਹੀਂ ਗਾਲ ਕੱਢ ਕੇ ਬੋਲਿਆ ਥੋੜ੍ਹਾ ਜਿਹਾ ਕੁਛ, ਅਤੇ ਬਸ ਉਹਨੇ ਰਿਵਾਲਵਰ ਸੀਗਾ, ਪਿਸਤਲ ਸੀਗਾ, ਉਹਨੇ ਪਿੱਛੇ ਨੂੰ ਕਰਕੇ ਉਹਨੇ ਫੈਰ ਮਾਰਿਆ ਮੇਰੇ ਵੱਲ ਨੂੰ। ਹਜੇ ਮੈਨੂੰ ਇਹ ਵੀ ਨਹੀਂ ਸੀਗਾ ਵੀ ਫੈਰ ਵੱਜਿਆ ਹੋਊਗਾ। ਜਦੋਂ ਭੱਜ ਕੇ ਅੰਦਰ ਜਾ ਕੇ ਦੇਖਿਆ, ਜਦੋਂ ਬਲੱਡ ਨਿਕਲਿਆ, ਫਿਰ ਮੈਂ ਦੇਖਿਆ ਵੀ ਫੈਰ ਵੱਜਿਆ ਮੇਰੇ। ਇਹਦੀ ਜਾਂਚ ਕੀਤੀ ਜਾਵੇ ਭਾਅ ਜੀ, ਕੌਣ ਸੀ ਕੌਣ ਨਹੀਂ ਸੀਗੇ, ਬੰਦੇ ਅਣਪਛਾਤੇ ਸੀਗੇ, ਇਹਦੀ ਜਾਂਚ ਕੀਤੀ ਜਾਵੇ।
ਸਮਾਨ ਲੈਣ ਆਇਆ ਸੀਗਾ ਭਾਜੀ ਇੱਧਰ ਬਾਜੀਗਰ ਮੁਹੱਲੇ 'ਚ ਜੀ, ਮੱਖਣ ਇਹਨਾਂ ਦੇ ਜੀ। ਇੱਧਰੋਂ ਗੱਡੀ ਇੱਕੋ ਦਮ ਆਈ ਸੀਗੀ ਜੀ, ਠੀਕ ਹੈ ਜੀ। ਇੱਕ ਮੁੰਡਾ ਗਲੀ ਚੋਂ ਨਿਕਲ ਗਿਆ ਭੱਜ ਕੇ ਤੇ ਉਹਦੇ ਗੱਡੀ ਉਹ ਮੁੰਡੇ ਨੇ ਪਾਨਾ ਪੁੰਨਾ ਜਿਹਾ ਮਾੜਾ ਮੋਟਾ ਲਪੇਟ ਰੱਖਿਆ ਸੀਗਾ ਜੀ। ਗੱਲ ਇਹ ਸੀਗੀ ਜੀ, ਬਸ ਕੁਛ ਨਹੀਂ, ਪਰ ਉਹਦੇ ਹੱਥ ਪਿਸਟਲ ਸੀਗਾ, ਬਾਕੀ ਤਾਂ ਪਤਾ ਨਹੀਂ ਜੀ ਕਿਹੜੀ ਗੱਲਬਾਤ ਨਹੀਂ ਆ ਨਹੀਂ ਆ।
ਫਾਇਰਿੰਗ ਦਾ ਸਸਪੈਕਟਡ ਇਨਸੀਡੈਂਟ ਹੋਇਆ ਹੈ ਤੇ ਮਾਛੀਵਾੜਾ ਥਾਣੇ ਦੇ ਏਰੀਏ 'ਚ, ਤੇ ਫਰਦਰ ਇਨਵੈਸਟੀਗੇਸ਼ਨ ਹਲੇ ਇਨੀਸ਼ੀਅਲ ਸਟੇਜ 'ਚ ਹੈ ਤੇ ਜਿਵੇਂ ਜੋ ਵੀ ਅਪਡੇਟ ਹੋਊਗਾ ਉਹ ਜਾਣੂ ਕਰਾਇਆ ਜਾਊ।
ਪਹਿਲੀ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਮਨਾਉਣ ਦੇ ਲਈ ਸਿੱਖ ਜੱਥਾ ਹੁਣ ਪਾਕਿਸਤਾਨ ਦੇ ਵਿਖੇ ਜਾਏਗੀ ਅਤੇ ਇਸ ਨੂੰ ਲੈ ਕੇ ਹੁਣ ਜਿਹੜੇ ਸ਼ਰਧਾਲੂ ਨੇ ਉਹਨਾਂ ਦੇ ਵਿੱਚ ਵੀ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ। 4 ਨਵੰਬਰ ਨੂੰ ਸ਼ਰਧਾਲੂ ਜਿਹੜੇ ਨੇ ਉਹ ਪਾਕਿਸਤਾਨ ਦੇ ਵਾਸਤੇ ਰਵਾਨਾ ਹੋਣਗੇ ਅਤੇ ਇਸ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਦੇ ਵਿੱਚ ਸ਼ਰਧਾਲੂਆਂ ਦੇ ਵੱਲੋਂ ਜਿਹੜੇ ਪਾਸਪੋਰਟ ਨੇ ਉਹ ਦਿੱਤੇ ਜਾ ਰਹੇ ਨੇ ਤੇ ਇਸ ਦੇ ਨਾਲ ਨਾਲ ਭਲਕੇ ਵੀ ਸ਼ਰਧਾਲੂਆਂ ਨੂੰ ਪਾਸਪੋਰਟ ਦੀ ਹੋਵੇਗੀ ਵੰਡ ਤੇ ਇਸ ਦੇ ਨਾਲ ਜੇ ਗੱਲ ਕੀਤੀ ਜਾਵੇ ਤਾਂ ਵਾਹਗਾ ਬਾਰਡਰ ਦੇ ਰਾਹੀਂ ਜੱਥੇ ਜਿਹੜੇ ਨੇ ਉਹ ਅੰਦਰ ਪਾਕਿਸਤਾਨ ਦੇ ਅੰਦਰ ਦਾਖਲ ਹੋਣਗੇ ਅਤੇ ਪਾਕਿਸਤਾਨ ਦੇ ਵਿੱਚ ਪਹਿਲੀ ਪਾਤਸ਼ਾਹ ਜੀ ਦੇ ਨਾਲ ਜਿੰਨੇ ਵੀ ਸਮਾਗਮ ਹੋਣਗੇ, ਉਹਨਾਂ ਦੇ ਵਿੱਚ ਸਾਰੇ ਸ਼ਰਧਾਲੂ ਜਿਹੜੇ ਨੇ ਉੱਥੇ ਮੌਜੂਦ ਹੋਣਗੇ ਅਤੇ ਇਸ ਦੇ ਨਾਲ ਨਾਲ 13 ਨਵੰਬਰ ਨੂੰ ਇਹਨਾਂ ਸ਼ਰਧਾਲੂਆਂ ਦੀ ਵਾਪਸੀ ਹੋਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਹਰ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਵਿਸ਼ੇਸ਼ ਜਥਾ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਭੇਜਿਆ ਜਾਂਦਾ। ਇਸ ਸਾਲ ਵੀ ਇਹ ਜਥਾ ਜਿਹੜਾ ਉਹ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਭੇਜਿਆ ਜਾਣਾ ਹੈ, ਜਿਸ ਵਾਸਤੇ ਸਾਡੇ ਕੋਲ 1800 ਜਿਹੜੇ ਪਾਸਪੋਰਟ ਜਮ੍ਹਾਂ ਸੀਗੇ, ਜਿਨ੍ਹਾਂ ਵਿੱਚੋਂ 1794 ਜਿਹੜੇ ਵੀਜ਼ੇ ਮਿਲੇ ਨੇ। ਮੈਂ ਪਾਕਿਸਤਾਨ ਐਮਬੈਸੀ ਦਾ, ਹਿੰਦੁਸਤਾਨ ਸਰਕਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪੂਰੇ ਦੇ ਪੂਰੇ ਵੀਜ਼ੇ ਦਿੱਤੇ ਨੇ, ਕਿਉਂਕਿ ਹਰ ਸਿੱਖ ਦੀ ਜਿਹੜੀ ਉਹ ਅਰਦਾਸ, ਜਦੋਂ ਅਰਦਾਸ ਕਰਦਾ ਤੇ ਉਹਦੇ 'ਚ ਮਨ 'ਚ ਤਮੰਨਾ ਹੁੰਦੀ ਆ ਕਿ ਮੈਂ ਆਪਣੇ ਵਿਛੜੇ ਗੁਰਧਾਮਾਂ ਦੇ ਦਰਸ਼ਨ ਕਰ ਸਕਾਂ। ਭਾਵੇਂ ਕਿ ਪਿਛਲੇ ਸਮੇਂ 'ਚ ਸਰਕਾਰਾਂ ਨੇ ਰੁਕਾਵਟਾਂ ਵੀ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਅਖੀਰ ਸਰਕਾਰ ਨੂੰ ਸ਼੍ਰੋਮਣੀ ਕਮੇਟੀ ਦੇ ਫੈਸਲੇ ਅੱਗੇ ਝੁਕਣਾ ਪਿਆ ਤੇ ਜਿਹੜਾ ਫੈਸਲਾ ਰੋਕਣ ਦਾ ਸੀ ਜਥਾ, ਉਹ ਵਾਪਸ ਲੈਣਾ ਪਿਆ। ਜਿਹੜੇ ਵਿਅਕਤੀ ਆਪਣੇ ਗੁਰੂ ਧਾਮਾਂ ਦੇ ਦਰਸ਼ਨ ਕਰਨਾ ਚਾਹੁੰਦੇ ਨੇ, ਉਸ ਸਮੇਂ ਉਹਨਾਂ ਦੇ ਮਨਾਂ ਨੂੰ ਬਹੁਤ ਠੇਸ ਪਹੁੰਚੀ ਸੀ, ਪਰ ਅਖੀਰ ਆਂਦੇ ਦੇਰ ਆਏ ਦਰੁਸਤ ਆਏ, ਸਰਕਾਰ ਨੇ ਫੈਸਲਾ ਬਦਲਿਆ। ਹੁਣ ਜਿਹੜੇ ਸਿੱਖ ਗੁਰਦੁਆਰਾ ਸਾਹਿਬਾਨ ਜਿਹੜੇ ਪਾਕਿਸਤਾਨ 'ਚ ਸਥਿਤ ਨੇ, ਉਹਨਾਂ ਦੇ ਦਰਸ਼ਨ ਕਰਨ ਲਈ ਜਾ ਰਹੇ ਨੇ। ਮੈਂ ਭਾਰਤ ਸਰਕਾਰ ਦਾ, ਪਾਕਿਸਤਾਨ ਸਰਕਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵੀਜ਼ੇ ਦਿੱਤੇ ਨੇ। ਇਹ ਜਥਾ ਜਿਹੜਾ ਉਹ 4 ਤਰੀਕ ਨੂੰ ਦਫ਼ਤਰ ਸ਼੍ਰੋਮਣੀ ਕਮੇਟੀ ਤੋਂ ਰਵਾਨਾ ਹੋਵੇਗਾ ਤੇ 13 ਤਰੀਕ ਨੂੰ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨ ਕਰਨ ਉਪਰੰਤ ਵਾਪਸ ਆਏਗਾ। ਇਹ ਜਿਹੜਾ ਜਥਾ ਜਾਣਾ, ਇਹਦੇ ਗੁਰਦੁਆਰਾ ਨਨਕਾਣਾ ਸਾਹਿਬ, ਗੁਰਦੁਆਰਾ ਪੰਜਾ ਸਾਹਿਬ, ਗੁਰਦੁਆਰਾ ਡੇਰਾ ਸਾਹਿਬ, ਗੁਰਦੁਆਰਾ ਕਰਤਾਰਪੁਰ ਸਾਹਿਬ ਦਰਸ਼ਨ ਕਰਕੇ 13 ਤਰੀਕ ਨੂੰ ਵਾਪਸ ਪੰਜਾਬ ਆਏਗਾ। ਪਹਿਲਾਂ ਜਦੋਂ ਰੋਕਿਆ ਗਿਆ ਸੀ ਤੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਬਹੁਤ ਠੇਸ ਪਹੁੰਚੀ ਸੀ। ਉਸ ਸਮੇਂ ਬਹੁਤ ਵਿਰੋਧ ਹੋਇਆ, ਕਿਉਂਕਿ ਉਦੋਂ ਹਿੰਦੁਸਤਾਨ ਤੇ ਪਾਕਿਸਤਾਨ ਦਾ ਕ੍ਰਿਕਟ ਮੈਚ ਵੀ ਹੋਇਆ ਸੀਗਾ ਤੇ ਉਸ ਸਮੇਂ ਵਿਰੋਧ ਹੋਇਆ ਕਿ ਜੇ ਕ੍ਰਿਕਟ ਮੈਚ ਖੇਡਿਆ ਜਾ ਸਕਦਾ ਤੇ ਸਿੱਖਾਂ ਨੂੰ ਆਪਣੇ ਵਿਛੜੇ ਗੁਰਧਾਮਾਂ ਦੇ ਦਰਸ਼ਨ ਕਰਨ ਤੋਂ ਵਾਂਝਾ ਕਿਉਂ? ਉਸ ਵਿਰੋਧ ਕਾਰਨ ਅਖੀਰ ਭਾਰਤ ਸਰਕਾਰ ਨੂੰ ਜਿਹੜਾ ਉਹ ਫੈਸਲਾ ਵਾਪਸ ਲੈਣਾ ਪਿਆ, ਜਥੇ ਨੂੰ ਜਾਣ ਦੀ ਇਜਾਜ਼ਤ ਦਿੱਤੀ ਗਈ। ਭਾਵੇਂ ਕਿ ਚਲੋ ਉਸ ਸਮੇਂ ਬਹੁਤ ਨਾਰਾਜ਼ਗੀ ਸੀ, ਸਿੱਖ ਭਾਵਨਾਵਾਂ ਬਹੁਤ ਆਹਤ ਹੋਈਆਂ ਸੀ, ਫਿਰ ਸਰਕਾਰ ਨੇ ਜਿਹੜਾ ਫੈਸਲਾ ਲਿਆ ਅਸੀਂ ਉਹਦਾ ਵੀ ਧੰਨਵਾਦ ਕਰਦੇ ਹਾਂ। ਸੰਗਤ ਨੂੰ ਬੇਨਤੀ ਹੈ ਕਿ ਉਹ ਆਪਣੇ ਨਾਲ ਜਿਹੜੀ ਲੋੜੀਂਦੀ ਚੀਜ਼ ਉਹ ਹੀ ਖੜਨ, ਤਾਂ ਜੋ ਕੋਈ ਵੀ ਉੱਥੇ ਵੇਚਣ ਵਾਲੀ ਚੀਜ਼ ਨਾ ਖੜੀ ਜਾਵੇ, ਜਿਹਦੇ ਨਾਲ ਜਿਹੜਾ ਜਥੇ ਨਾਲ ਜਾਂਦੇ ਨੇ ਉਹਨਾਂ ਦੀਆਂ ਜਿਹੜੀਆਂ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਆ, ਉਹ ਨਾ ਪਹੁੰਚੇ। ਕਈ ਵਾਰ ਇੱਥੋਂ ਸਮਾਨ ਲੈ ਜਾਂਦੇ ਨੇ ਉੱਥੇ ਵੇਚਣ ਲਈ, ਉੱਧਰੋਂ ਲੈ ਆਉਂਦੇ ਨੇ ਇੱਧਰ ਵੇਚਣ ਲਈ। ਇਹ ਵਪਾਰ ਨਹੀਂ, ਕੇਵਲ ਗੁਰੂ ਦੇ ਦਰਸ਼ਨਾਂ ਦੀ ਤਾਂਘ ਰੱਖ ਕੇ ਹੀ ਜਾਣਾ ਚਾਹੀਦਾ ਆ। ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਉਹ ਖਰੀਦੋ ਫਰੋਖਤ ਵਾਲੇ ਬੰਦੇ ਨਾ ਪੈਣ, ਕੇਵਲ ਤੇ ਕੇਵਲ ਦਰਸ਼ਨ ਕਰਨ ਦੀ ਭਾਵਨਾ ਨਾਲ ਹੀ ਜਾਣ, ਤਾਂ ਜੋ ਜਿਹੜੇ ਮਨ ਨੂੰ ਸ਼ਾਂਤੀ ਮਿਲ ਸਕੇ।
ਅਗਲੀ ਖਬਰ ਸੁਲਤਾਨਪੁਰ ਲੋਧੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ MP ਸੰਤ ਸੀਚੇਵਾਲ ਦਾ ਪਾਰਾ ਜਿਹੜਾ ਉਹ ਚੜ ਜਾਂਦਾ ਹੈ। ਪੂਰੀ ਖਬਰ ਕੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀ ਤਿਆਰੀਆਂ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਢਿੱਲ ਦਿਖਾਈ ਜਾਂਦੀ ਹੈ। ਉਹਨਾਂ ਦੇ ਵੱਲੋਂ ਜਿਹੜੇ ਕਾਰਜ ਸੀਗੇ, ਜਿਹੜੇ ਕੰਮ ਸੀ, ਉਹਨਾਂ ਨੂੰ ਸਮੇਂ ਸਿਰ ਨਹੀਂ ਕੀਤਾ ਜਾਂਦਾ, ਜਿਸ ਤੋਂ ਬਾਅਦ MP ਸੰਤ ਸੀਚੇਵਾਲ ਦਾ ਪਾਰਾ ਜਿਹੜਾ ਉਹ ਚੜ ਜਾਂਦਾ ਤੇ ਉਹਨਾਂ ਦੇ ਵੱਲੋਂ ਪ੍ਰਸ਼ਾਸਨ ਨੂੰ ਝਾੜ ਲਗਾਈ ਜਾਂਦੀ ਹੈ ਤੇ ਉਹਨਾਂ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਜਿੰਨੇ ਵੀ ਵਿਕਾਸ ਕਾਰਜ ਨੇ ਉਹਨਾਂ ਨੂੰ ਸਮੇਂ ਸਿਰ ਕੀਤਾ ਜਾਵੇ। ਹਾਲਾਂਕਿ ਇੱਕ ਹਫ਼ਤਾ ਜਿਹੜਾ ਰਹਿ ਗਿਆ ਹੈ, ਜਿਹੜੇ ਪ੍ਰਕਾਸ਼ ਪੁਰਬ ਹੈ, ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ, ਉਸ ਨੂੰ ਇੱਕ ਹਫ਼ਤਾ ਰਹਿ ਗਿਆ ਤੇ ਉਸੇ ਮੌਕੇ MP ਸੰਤ ਸੀਚੇਵਾਲ ਡਿਪਟੀ ਕਮਿਸ਼ਨਰ ਦੇ ਨਾਲ ਆਲੇ ਦੁਆਲੇ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਨਾਲ ਉਹਨਾਂ ਨੂੰ ਝਾੜ ਦਿੰਦੇ ਨੇ। ਉਹਨਾਂ ਡਿਪਟੀ ਕਮਿਸ਼ਨਰ ਦੇ ਨਾਲ ਉਹ ਦੌਰੇ ਤੇ ਪਹੁੰਚਦੇ ਨੇ ਅਤੇ ਉਹਨਾਂ ਵੱਲੋਂ ਦੇਖਿਆ ਜਾਂਦਾ ਹੈ ਕਿ ਵਿਕਾਸ ਕਾਰਜ ਜਿਹੜੇ ਨੇ ਉਹਨਾਂ ਨੂੰ ਸਮੇਂ ਸਿਰ ਨਹੀਂ ਕੀਤਾ ਜਾਂਦਾ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਅਧਿਕਾਰੀਆਂ ਨੂੰ ਖੁੱਲ੍ਹੇਆਮ ਝਾੜ ਲਗਾਈ ਜਾਂਦੀ ਹੈ।
ਚਾਰ ਬੰਦੇ ਉੱਠਦੇ ਆ ਤੇ ਐਸਟੀਪੀ ਨਹੀਂ ਚਾਲੂ ਹੋਣ ਦਿੰਦੇ, ਸੀਵਰੇਜ ਨਹੀਂ ਚਾਲੂ ਹੋਣ ਦਿੰਦੇ। ਦੋ ਲੰਡੂ ਕਹਿੰਦੇ ਆ ਤੇ ਤੁਸੀਂ ਕਹਿੰਦੇ ਸੜਕ ਉੱਚੀ ਕਰ ਦਿਓ, ਕੋਈ ਕਹਿੰਦੇ ਥੱਲੇ ਕਰ ਦਿਓ।
ਨਹੀਂ ਨਹੀਂ, ਉਹ ਤਾਂ ਡੀਸੀ ਸਾਹਿਬ, ਜਿਹੜਾ ਕੰਮ
ਇਹ ਕੀ ਤਮਾਸ਼ਾ ਹੈ? ਆਪਣੇ ਕੋਲ ਕਲਮ ਦੀ ਮਾਰ, ਪਰਚੇ ਦਿਓ ਇਹਨਾਂ ਤੇ।
ਸਾਡੀ ਗੱਲ ਸੁਣੋ, ਜੋ ਵੀ ਜਿਹਨੇ ਵੀ ਕੋਈ ਸਰਕਾਰੀ ਕੰਮ ਰੋਕਦਾ ਉਹਦੇ ਉੱਤੇ ਐਕਸ਼ਨ ਹੋਣਾ ਚਾਹੀਦਾ, ਪਰਚਾ ਦਰਜ ਹੋਣਾ ਚਾਹੀਦਾ। ਕਿਸੇ ਨੂੰ ਕੋਈ
ਜੇ ਨਹੀਂ ਕਿਸੇ ਐਡਮਿਨਿਸਟ੍ਰੇਸ਼ਨ ਤੇ ਮੈਂ ਆਪਣੇ ਬੰਦੇ ਲਾ ਕੇ ਡਾਂਗਾ ਲੈ ਕੇ ਖੜਾ ਹੁੰਦਾ।
ਨਹੀਂ ਨਹੀਂ, ਉਹ ਡਾਂਗ ਵਾਲਾ ਕੰਮ
ਨਹੀਂ ਨਹੀਂ ਬਾਬਾ ਜੀ, ਮਾਫ ਕਰਨਾ ਮੈਨੂੰ, ਅਸੀਂ ਅੱਕ ਗਏ ਆ, ਅਸੀਂ ਅੱਕ ਗਏ ਅਸੀਂ ਹੈਂ, ਜੁੱਤੀਆਂ ਸਾਨੂੰ ਪੈਂਦੀਆਂ, ਤਿੰਨ ਬੰਦਿਆਂ ਦੇ ਕਹੇ ਤੇ ਕੰਮ ਰੋਕ ਦਿੰਦੇ ਹੋ।
ਨਹੀਂ, ਡਾਂਗਾ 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 ਕੋਈ ਇਸ਼ੂ ਨਹੀਂ ਹੁੰਦਾ। ਨਹੀਂ ਨਹੀਂ, ਇਹ ਤਾਂ ਰੋਕ ਹੀ ਨਹੀਂ ਸਕਦੇ, ਇਹ ਤਾਂ ਰੋਕ ਹੀ ਨਹੀਂ ਸਕਦੇ। ਕੋਈ ਇਹ
ਉੱਥੇ ਬਾਬਾ ਤੇ ਇੰਨਾ ਪਾਣੀ ਖੜਾ ਹੁੰਦਾ ਨਾ, ਬਾਬਾ ਨੇ ਅੱਕ ਕੇ ਮੈਨੂੰ ਐਮਸੀ ਨੂੰ ਫੋਨ ਕੀਤਾ।
ਲੱਖਾਂ ਦੀ ਸੰਗਤ ਨੇ ਆਉਣਾ ਹੈ, ਹੈਂ? ਤੁਸੀਂ ਚੌਂ ਬੰਦਿਆਂ ਪਿੱਛੇ ਕੰਮ ਰੋਕੀ ਜਾਂਦੇ ਹੋ।
ਕੱਲ ਨੂੰ ਨਗਰ ਕੀਰਤਨ ਦਾ ਤੁਹਾਨੂੰ ਪਤਾ ਤੇ welcome gate action ਸਾਹਿਬ ਤੁਸੀਂ।
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। CM ਮਾਨ ਅਤੇ ਅਰਵਿੰਦ ਕੇਜਰੀਵਾਲ ਹੋਏ ਸ਼੍ਰੀ ਕਾਲੀ ਮਾਤਾ ਮੰਦਿਰ ਨਤਮਸਤਕ। MP ਸੰਤ ਸੀਚੇਵਾਲ ਦੇ ਵੱਲੋਂ ਹੁਣ ਅਧਿਕਾਰੀਆਂ ਨੂੰ ਖੁੱਲ੍ਹੇਆਮ ਝਾੜ ਦਿੱਤੀ ਗਈ। ਸਮਰਾਲਾ ਦੇ ਵਿੱਚ ਇੱਕ ਹੇਅਰ ਡਰੈਸਰ ਹੋਏ ਬਦਮਾਸ਼ਾਂ ਦਾ ਸ਼ਿਕਾਰ।
ਪਹਿਲੀ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਨੂੰ ਮਨਾਉਣ ਦੇ ਲਈ ਸ਼੍ਰੋਮਣੀ ਦਫ਼ਤਰ 'ਚ ਦਿੱਤੇ ਗਏ ਸ਼ਰਧਾਲੂਆਂ ਦੇ ਵੱਲੋਂ ਪਾਸਪੋਰਟ। ਲੁਧਿਆਣੇ ਦੇ ਵਿੱਚ MLA ਅਸ਼ੋਕ ਪਰਾਸ਼ਰ ਪੱਪੀ ਦੇ ਵੱਲੋਂ ਲਗਾਤਾਰ ਵਿਕਾਸ ਕਾਰਜ ਕੀਤੇ ਜਾ ਰਹੇ ਨੇ। ਫਿਲਹਾਲ ਦੇ ਲਈ ਪੰਜਾਬ UPDATE ਦੇ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।